ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਭਰਤੀ ਨਹੀਂ ਹੁੰਦੀਆਂ ਸੀ, ਪੇਪਰ ਦੇ ਦਿੰਦੀਆਂ ਸੀ, ਥਿਉਰੀ ਦੇ ਪੇਪਰ ਚੋਂ ਪਾਸ ਹੋ ਜਾਂਦੀਆਂ ਸੀ, ਪਰ ਜਦੋਂ ਪ੍ਰੈਕਟੀਕਲ ਹੁੰਦਾ ਸੀ ਫੇਲ ਹੋ ਜਾਂਦੀ ਸੀ। ਕਾਰਨ ਪੁਰਾਣੇ ਕਾਨੂੰਨ ਬਣੇ ਹੋਏ ਆ, ਕਿਸੇ ਨੇ ਦੇਖੇ ਹੈ ਨਹੀਂ। 60 ਕਿਲੋ ਦੀ ਬੋਰੀ ਜਿਹੜੀ ਹੈ, 60 ਕਿਲੋ ਵਜ਼ਨ ਦੀ ਬੋਰੀ ਚੱਕ ਕੇ ਮੁੰਡੇ ਨੇ ਵੀ ਭੱਜਣਾ 1 ਕਿਲੋਮੀਟਰ, ਕੁੜੀ ਨੇ ਵੀ ਭੱਜਣਾ ਟ੍ਰੇਨਿੰਗ 'ਚ। ਉਹ ਕਹਿੰਦੇ ਅਸੀਂ ਕਿੱਥੋਂ ਉਹਨਾਂ ਦਾ ਮੁਕਾਬਲਾ ਕਰ ਲਾਂਗੇ ਜੀ, ਅਸੀਂ 60 ਕਿਲੋ ਕਿਵੇਂ ਚੱਕ ਕੇ ਅਸੀਂ ਭੱਜ ਲਾਂਗੇ। ਤੇ ਮੈਂ ਕਿਹਾ ਇਹ ਤਾਂ ਗੱਲ ਠੀਕ ਨਹੀਂ। ਗਰਾਊਂਡ ਵੀ ਦੇਖੋ, ਜੇ ਓਲੰਪਿਕ ਦੇ ਰਿਕਾਰਡ ਵੀ ਦੇਖੋ, ਲੇਡੀਜ਼ ਦੇ, ਕੁੜੀਆਂ ਦੇ 100 ਮੀਟਰ ਦੇ, 1000 ਮੀਟਰ ਦੇ ਹੋਰ ਨੇ, ਮੈਨਸ ਦੇ ਹੋਰ ਨੇ। ਤਾਂ ਅਸੀਂ ਬੁਲਾਏ ਅਫਸਰ, ਅਸੀਂ ਕਿਹਾ ਯਾਰ ਆਹ ਕੀ ਹੈ? ਕਹਿੰਦੇ ਹਾਂਜੀ ਪੁਰਾਣਾ ਚੱਲੀ ਜਾਂਦਾ। ਮੈਂ ਕਿਹਾ ਵੀ ਪਹਿਲੀ ਗੱਲ ਤਾਂ ਇਹ ਦੱਸੋ ਵੀ ਜਦੋਂ ਕੋਈ ਅੱਗ ਲੱਗ ਗਈ ਤੀਜੀ ਮੰਜ਼ਿਲ ਤੇ, ਤੁਹਾਨੂੰ ਕਿਵੇਂ ਪਤਾ ਜਿਹੜਾ ਬੰਦਾ ਅੰਦਰ ਫਸਿਆ ਹੋਇਆ ਉਹ 60 ਕਿਲੋ ਦਾ ਹੀ ਹੈ? ਜੇ 70 ਦਾ ਹੋਇਆ ਫਿਰ ਤਾਂ ਮੁੰਡਾ ਹੀ ਫੇਲ ਹੈ। ਉੱਥੇ ਇਕੱਲਾ ਥੋੜੀ ਜਾਊਗਾ ਉਹ, ਨਾਲ ਪੂਰੀ ਟੀਮ ਜਾਊਗੀ ਉਹਦੇ, ਹੈਨਾ। ਤਾਂ ਅਸੀਂ ਕਿਹਾ ਇਹਨੂੰ ਚੇਂਜ ਕਰੋ, 60 ਤੋਂ 40 ਕੀਤਾ, ਕੱਦ ਜਿਹੜਾ 5'7 ਤੋਂ 5'2 ਕਰਤਾ। ਤੇ ਪਹਿਲੀ ਵਾਰ ਪੰਜਾਬ ਦੀ, ਦੇਸ਼ ਦੀ ਹਿਸਟਰੀ 'ਚ ਹੋ ਰਿਹਾ ਕਿ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਜਿਹੜੀਆਂ ਨੇ ਉਹ। ਹੁਣ ਮੈਂ ਖੁਸ਼ੀ ਦੀ ਗੱਲ ਇਹ ਹੈ ਇੱਕ ਤੁਹਾਡੇ ਲਈ ਕਿ ਪੰਜਾਬ ਜਿਹੜਾ ਐਜੂਕੇਸ਼ਨ ਦੇ ਵਿੱਚ ਬਹੁਤ ਅੱਗੇ ਜਾ ਰਿਹਾ। ਹੁਣ ਨੈਸ਼ਨਲ ਸਰਵੇ ਹੋਇਆ, ਪੰਜਾਬ ਪਹਿਲੀ ਵਾਰ ਪੰਜਾਬ ਨੰਬਰ 1 ਆਇਆ। 4 ਸਾਲਾਂ ਬਾਅਦ ਹੁੰਦਾ, ਸੈਂਟਰ ਸਰਕਾਰ ਕਰਾਉਂਦੀ। ਤੇ ਸਾਡੇ 800 ਤੋਂ ਉੱਪਰ ਬੱਚੇ ਨੀਟ ਕਲੀਅਰ ਕਰ ਗਏ, ਸਾਡੇ 400 ਤੋਂ ਉੱਪਰ ਬੱਚੇ JEE clear ਕਰ ਗਏ, 44 ਬੱਚੇ JEE advance clear ਕਰ ਗਏ। ਉਹ ਤੁਹਾਡਾ ਹੀ ਮਟੀਰੀਅਲ ਆ, ਉਹ ਤੁਹਾਡੇ ਕੋਲ ਹੀ ਆਉਣਗੇ ਉਹ IIT ਕਰਕੇ। ਸੋ ਹੁਣ ਤੁਹਾਨੂੰ ਇਹ ਵੀ ਸ਼ਿਕਾਇਤ ਨਹੀਂ ਰਹੂਗੀ ਕਿ ਸਾਨੂੰ ਇੱਥੋਂ ਜੀ ਪੂਨੇ ਤੋਂ ਜਾਂ ਬੰਗਲੌਰ ਤੋਂ ਜਾਂ ਹੈਦਰਾਬਾਦ ਤੋਂ ਲੈ ਕੇ ਆਉਣੇ ਪੈਂਦੇ ਜੀ ਜਿਹੜੇ ਸਪੈਸ਼ਲਿਸਟ ਨੇ। ਆਪਾਂ ਪੰਜਾਬ ਦੇ ਵਿੱਚ ਹੀ ਤੁਹਾਨੂੰ ਜਿਹੜੇ ਪੰਜਾਬੀ ਮੁੰਡੇ ਕੁੜੀਆਂ ਉਹ ਤੁਹਾਡੇ ਸਪੈਸ਼ਲਿਸਟ ਜਾਂ ਜਿਹੜੀ ਵੀ ਤੁਸੀਂ ਇੰਡਸਟਰੀ ਹੈ ਉਹਦੇ ਨਾਲ ਸੰਬੰਧਿਤ ਅਸੀਂ ਇੱਥੋਂ ਦੇ ਕੱਚਾ ਮਾਲ ਤੁਹਾਡਾ ਅਸੀਂ ਤਿਆਰ ਕਰ ਰਹੇ ਹਾਂ। ਸੋ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਤੁਹਾਡੇ ਵੱਲੋਂ ਫੀਡਬੈਕ ਆਉਂਦਾ ਰਹਿੰਦਾ ਹੈ ਤੇ ਇਸ ਗੱਲ ਦੀ ਹੋਰ ਖੁਸ਼ੀ ਹੈ ਕਿ ਭਾਵੇਂ ਜਲੰਧਰ ਦੀ ਇਲੈਕਸ਼ਨ ਹੋਵੇ ਭਾਵੇਂ ਲੁਧਿਆਣੇ ਦੀ, ਤੁਸੀਂ ਡਰਦੇ ਨਹੀਂ ਹੈਗੇ ਵੀ ਯਾਰ ਇਹ ਹੁਣ ਕਿਤੇ ਪਾਰਟੀ ਫੰਡ ਨਾ ਮੰਗ ਲੈਣ। ਅਸੀਂ ਤਾਂ ਜੀ ਪਿਆਰ ਨਾਲ ਜਿੱਤਣ ਵਾਲੇ ਹਾਂ, ਅਸੀਂ ਪੈਸੇ ਨਾਲ ਜਿੱਤਣ ਵਾਲੇ ਤਾਂ ਹੈ ਹੀ ਨਹੀਂ। ਸੋ ਅਸੀਂ ਤਾਂ ਕਹਿੰਦੇ ਹਾਂ ਕਿ ਮੈਂ ਗਿਆ, ਮੁੰਜਾਲ ਸਾਹਿਬ ਨੇ ਤੇ ਸਾਰੇ ਜਲੰਧਰ ਬੈਠੇ ਹੈ, ਸੱਚ ਜੀ ਬੈਠੇ ਹੈ, ਇਹਨਾਂ ਨੇ ਬੜਾ ਵੱਡਾ ਇਕੱਠ ਆਪਣੇ ਘਰੇ ਕੀਤਾ ਤੇ ਸਾਰੇ ਇੰਡਸਟਰੀਸਟ ਆਏ ਤੇ ਮੈਂ ਕਿਹਾ ਜੀ ਆਹੀ ਚਾਹੀਦਾ ਸਾਨੂੰ ਤਾਂ ਬਸ ਕਿ ਤੁਸੀਂ ਸਾਨੂੰ ਆਪਣੇ ਘਰੇ ਬੁਲਾ ਲਿਆ, ਸਪੋਰਟ ਹੀ ਹੋ ਗਈ, ਹੈ ਨਾ। ਤੇ ਤੁਸੀਂ ਘਰੇ ਬੁਲਾ ਲਿਆ, ਅਸੀਂ ਕੋਈ ਇੱਥੇ ਪੋਲੀਟੀਕਲ ਗੱਲ ਨਹੀਂ ਕਰਦੇ, ਕਿਸੇ ਦੀ ਨਿੰਦਿਆ ਨਹੀਂ ਕਰਦੇ ਕਿਸੇ, ਅਸੀਂ ਤਾਂ ਬਸ ਇਹ ਕਹਿੰਦੇ ਹਾਂ ਕਿ ਇੰਡਸਟਰੀ ਨੂੰ ਆਪਾਂ ਉੱਪਰ ਲੈ ਕੇ ਜਾਣਾ ਪੰਜਾਬ ਦੀ, ਹੈ ਨਾ। ਤੇ ਉਹਦੇ ਵਾਸਤੇ ਸਾਡਾ ਸਹਿਯੋਗ ਕਰੋ। ਅਸੀਂ ਉਹ ਕਰਨਾ ਤੁਸੀਂ ਹੈ, ਉਹਦੇ ਸੂਤਰਧਾਰ ਤੁਸੀਂ। ਸੋ ਮੈਂ ਇੱਕ ਵਾਰੀ ਫੇਰ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਇਸ ਗੱਲ ਦਾ ਕਿ ਜਦੋਂ ਵੀ ਅਸੀਂ ਕਿਸੇ ਨਾ ਕਿਸੇ ਸੁਜੈਸ਼ਨ ਵਾਸਤੇ ਜਾਂ ਇੰਡਸਟਰੀ ਦੀ ਭਲਾਈ ਵਾਸਤੇ ਜਾਂ ਪੰਜਾਬ ਦੇ ਰੈਵਨਿਊ ਨੂੰ ਹੋਰ ਉੱਪਰ ਚੱਕਣ ਵਾਸਤੇ ਕੋਈ ਆਈਡੀਆਜ਼ ਲੈਣ ਵਾਸਤੇ ਜਦੋਂ ਵੀ ਤੁਹਾਨੂੰ ਅਸੀਂ ਬੁਲਾਉਂਦੇ ਹਾਂ ਜਾਂ ਕੋਈ ਈਮੇਲ ਜਾਂ ਕੋਈ ਕਿਸੇ ਵੀ ਜ਼ਰੀਏ ਤੁਹਾਡੇ ਤੋਂ ਸੁਝਾਅ ਮੰਗਦੇ ਹਾਂ, ਤੁਸੀਂ ਖੁੱਲ੍ਹ ਕੇ ਸਾਡੇ ਨਾਲ ਗੱਲਬਾਤ ਕਰਦੇ ਹੋ, ਕਿਉਂਕਿ ਆਪਣੇ 'ਚ ਕੋਈ ਓਹਲਾ ਨਹੀਂ ਹੈਗਾ, ਆਪਣੇ 'ਚ ਕੋਈ ਮਤਲਬ ਨਹੀਂ ਹੈਗਾ। ਬੜੇ ਵੱਡੇ ਸੂਫੀ ਸ਼ਾਇਰ ਹੋਏ ਨੇ ਮੁਹੰਮਦ ਮੀਆਂ ਬਖਸ਼, ਉਹਨਾਂ ਨੇ ਕਿਹਾ ਜਿਸ ਯਾਰੀ ਵਿੱਚ ਮਤਲਬ ਹੋਵੇ ਉਹ ਕਦੇ ਤੋੜ ਨਾ ਚੜ੍ਹਦੀ, ਚਾਦਰ ਲੀਰੋ ਲੀਰ ਮੁਹੰਮਦ ਜਿਹੜੀ ਕੰਡਿਆਂ ਦੇ ਨਾਲ ਅੜਦੀ। ਸੋ ਜੇ ਯਾਰੀ 'ਚ ਮਤਲਬ ਹੋ ਗਿਆ ਫਿਰ ਉਹ ਤੋੜ ਨਹੀਂ ਚੜ੍ਹਦੀ। ਦੋਸਤੀ ਦਾ ਮਤਲਬ ਕੀ ਹੈ? ਹਿੰਦੀ ਦਾ ਲਫ਼ਜ਼ ਹੈ ਦੋਸਤ, ਦੋ ਡੈਸ਼ ਸੱਤ, ਦੋ ਸੱਤ, ਦੋ ਸੱਚਾਈਆਂ, ਉਹ ਤੋਂ ਦੋਸਤ ਬਣੇ। ਨਹੀਂ ਤਾਂ ਹੋਰ ਲਫ਼ਜ਼ ਵੀ ਹੈਗੇ, ਮਿੱਤਰ, ਜਾਣੂ, ਨੋਨ, ਹੋਰ ਵੀ ਹੈਗੇ, ਪਰ ਦੋਸਤ ਕਿੰਨੇ ਕੁ ਹੁੰਦੇ ਆ? 2, 3, 4 ਬਸ। ਜਦੋਂ ਦੋਨੇ ਪਾਸਿਓਂ ਸੱਚ ਹੈ ਓਨਾ ਚਿਰ ਚੱਲੀ ਜਾਊ, ਜਦੋਂ ਇੱਕ ਪਾਸਿਓਂ ਸੱਚ ਹਟ ਗਿਆ, ਹੌਲੀ ਹੌਲੀ ਪਤਾ ਲੱਗ ਗਿਆ ਉਹ ਟੁੱਟ ਜਾਂਦੀ ਹੈ ਫਿਰ ਯਾਰੀ। ਸੋ ਮੈਂ ਚਾਹੁੰਦਾ ਕਿ ਦੋਨੇ ਪਾਸਿਓਂ ਆਪਣੀ ਜਿਹੜੀ ਸੱਚਾਈ ਜਿਹੜੀ ਸਰਕਾਰ ਨਾਲ ਤੁਹਾਡੀ ਬਣੀ ਰਹੇ ਔਰ ਐਸੇ ਤਰ੍ਹਾਂ ਪੰਜਾਬ ਜਿਹੜਾ ਉਹ ਤਰੱਕੀ ਦੀਆਂ ਪੌੜੀਆਂ ਚੜ੍ਹਦਾ ਰਹੇ। ਜਲਦੀ ਹੁਣ ਪੜ੍ਹਾਈ 'ਚ ਨੰਬਰ 1 ਆ, ਹੁਣ ਖੇਤੀ 'ਚ ਤਾਂ ਪਹਿਲਾਂ ਹੀ ਸੀਗੇ, ਹੋਰ ਬਹੁਤ ਸਾਰੇ ਵਰਗਾਂ 'ਚ ਪੰਜਾਬ ਜਿਹੜਾ ਉਹ ਉੱਪਰ ਆ ਰਿਹਾ। ਪਹਿਲਾਂ ਤਾਂ 27ਵੇਂ 28ਵੇਂ ਨੰਬਰਾਂ 'ਤੇ ਫਿਰਦੇ ਸੀ, ਅਤੇ ਇੰਡਸਟਰੀ ਦੇ ਵਿੱਚ ਵੀ ਇੱਕ ਰੋਲ ਮਾਡਲ ਬਣੀ ਹੈ ਦੇਸ਼ ਲਈ, ਕਿਉਂਕਿ ਸਾਡੇ ਬਜ਼ੁਰਗ, ਸਾਡੇ ਸ਼ਹੀਦ, ਸਾਡੇ ਗੁਰੂ, ਪੀਰ, ਫਕੀਰ, ਉਹ ਸਾਡੇ ਲਈ ਰੋਲ ਮਾਡਲ ਬਣੇ। ਚਾਹੇ ਆਜ਼ਾਦੀ ਦੀਆਂ ਲੜਾਈਆਂ ਹੋਣ, ਚਾਹੇ ਹਰਾ ਇਨਕਲਾਬ ਹੋਵੇ, ਪੰਜਾਬ ਹਮੇਸ਼ਾ ਲੀਡ ਕਰਦਾ ਰਿਹਾ ਦੇਸ਼ ਨੂੰ। ਸੋ ਅੱਜ ਵੀ ਲੋੜ ਹੈ ਕਿ ਦੇਸ਼ ਨੂੰ ਲੀਡ ਕਰਨ ਦੀ ਲੋੜ ਹੈ, ਔਰ ਜਿਸ ਦਿਨ ਪੰਜਾਬ ਨੰਬਰ 1 ਬਣ ਗਿਆ ਔਰ ਉਸ ਦਿਨ ਫਿਰ ਦੇਸ਼ ਨੰਬਰ 1 ਬਣੂਗਾ, ਕਿਉਂਕਿ ਪੰਜਾਬ ਕਹਿੰਦੇ ਭਾਰਤ ਹੈ, ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ।
ਨਗ ਤੋਂ ਬਿਨਾਂ ਮੁੰਦਰੀ ਕਾਹਦੀ? ਔਰ ਨਗ ਦੇ ਰੰਗ ਥੋੜ੍ਹੇ ਜਿਹੇ ਫਿੱਕੇ ਪੈ ਗਏ ਸੀ, ਦਾਗ ਲੱਗ ਗਏ ਸੀ, ਕਿਤੇ ਚਿੱਟੇ ਦਾ ਦਾਗ ਲੱਗ ਗਿਆ ਸੀ, ਕਿਤੇ ਕਰਪਸ਼ਨ ਬਹੁਤ ਜ਼ਿਆਦਾ ਵੱਧ ਗਈ ਸੀ। ਉਹ ਅਸੀਂ ਦਾਗ ਜਿਹੜੇ ਉਹ ਹੌਲੀ ਹੌਲੀ ਸਾਫ਼ ਕਰ ਰਹੇ ਹਾਂ। ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੋਇਆ, ਬੜਾ ਸਹਿਯੋਗ ਤੁਹਾਡਾ ਵੀ ਮਿਲ ਰਿਹਾ ਇਸ ਮਾਮਲੇ 'ਚ। ਔਰ ਅਸੀਂ ਕੋਸ਼ਿਸ਼ ਇਹੀ ਕਰਦੇ ਹੁੰਦੇ ਹਾਂ, ਜਦੋਂ ਕੋਈ ਫਾਈਲ ਆਵੇ, ਬਸ ਉਹਦੇ 'ਚ ਇਹ ਹੈ ਕਿ ਕਿਸੇ ਦਾ ਨੁਕਸਾਨ ਨਾ ਹੋਵੇ, ਲੋਕਾਂ ਦਾ ਵੀ ਭਲਾ ਹੋਵੇ, ਵਪਾਰੀ ਦਾ ਵੀ ਰੈਵਨਿਊ ਵਧੇ, ਉਹ ਰੈਵਨਿਊ ਸਾਡੇ ਕੋਲ ਹੀ ਆਊਗਾ, ਅਸੀਂ ਅੱਗੇ ਫਿਰ ਲੋਕਾਂ ਨੂੰ ਦੇ ਦਾਂਗੇ, ਸਕੂਲਾਂ ਦੇ ਰੂਪ 'ਚ, ਸੜਕਾਂ ਦੇ ਰੂਪ 'ਚ, ਸਕੂਲ ਆਫ ਐਮੀਨੈਂਸ ਦੇ ਰੂਪ 'ਚ, ਜਾਂ ਟੋਲ ਪਲਾਜ਼ੇ ਹਟਾ ਦਿਆਂਗੇ, ਹੈ ਨਾ, ਇਨਫਰਾਸਟਰਕਚਰ ਦੇ ਰੂਪ 'ਚ, ਬਿਜਲੀ ਦੇ ਰੂਪ 'ਚ, ਜਿਵੇਂ ਵੀ ਦੇਵਾਂਗੇ। ਸੋ ਅਸੀਂ ਜਿਹੜਾ ਹੈ ਤੁਹਾਡੀ ਗਾਈਡੈਂਸ ਜਿਹੜੀ ਹੈ ਉਹਦੇ, ਕਿਉਂਕਿ ਤੁਹਾਡੇ ਕੋਲ ਤਜਰਬਾ ਹੈ, ਐਕਸਪੀਰੀਅੰਸ ਕਹਿੰਦੇ ਉਹ ਕੰਘਾ ਹੈ, ਜਿਹੜਾ ਐਕਸਪੀਰੀਅੰਸ ਹੈ ਉਹ ਕੰਘਾ ਹੈ ਜਿਹੜਾ ਬੰਦੇ ਨੂੰ ਉਦੋਂ ਮਿਲਦਾ ਜਦੋਂ ਉਹ ਗੰਜਾ ਹੋ ਜਾਂਦਾ, ਉਦੋਂ ਫਾਇਦਾ ਕੀ ਹੈ ਕੰਘੇ ਦਾ ਫਿਰ, ਹੈ ਨਾ? ਇਸ ਕਰਕੇ ਸਿਆਣਾ ਬੰਦਾ ਉਹੀ ਹੈ ਜਿਹੜਾ ਕਿਸੇ ਦਾ ਐਕਸਪੀਰੀਅੰਸ ਯੂਜ਼ ਕਰ ਲੇ, ਤਾਂ ਕਿ ਕੰਘਾ ਉਹਨੂੰ ਉਦੋਂ ਮਿਲ ਜੇ ਜਦੋਂ ਉਹਦੇ ਸਿਰ ਤੇ ਵਾਲ ਹੋਣ। ਸੋ ਅਸੀਂ ਤੁਹਾਡਾ ਐਕਸਪੀਰੀਅੰਸ ਜਿਹੜਾ ਉਹਨੂੰ ਇਸਤੇਮਾਲ ਕਰਨਾ ਚਾਹੁੰਦੇ ਹਾਂ ਪੰਜਾਬ ਵਾਸਤੇ। ਸਾਡਾ ਆਪਣਾ ਕੋਈ ਸਵਾਰਥ ਨਹੀਂ, ਨਿੱਜੀ ਕੋਈ ਸਵਾਰਥ ਨਹੀਂ ਸਾਡਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਜ਼ਿੰਦਾਬਾਦ, ਆਬਾਦ ਰਹੋ, ਜ਼ਿੰਦਾਬਾਦ।